मिशन चढ़दी कला मैं पूरे देश ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਮੈਂ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ 1 ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਤੇ ਟਿੱਬੀ ਸਾਹਿਬ ਵਾਲੇ ਹੈਡਵਰਕ ਸਟੌਪ ਪਰ ਤੇ ਹੋਰ ਵੀ ਜਿਹੜੇ ਸੰਤਾ ਮਹਾਂਪੁਰਖਾਂ ਦੇ ਤੇ ਅਸ਼ੀਰਵਾਦ ਸੱਚਾ ਅੱਜ ਇਹ ਸਭ ਤੋਂ ਸੀ ਰਹਿਨਮਾਈ ਲਈ ਹੈ ਤੇ ਜਿਹੜਾ ਪਲਾਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤਿਆਰ ਹੋਇਆ ਜਿਹਦੇ ਵਿੱਚ ਚਾਰ ਨਗਰ ਕੀਰਤਨ ਜਿਸ ਦੇ ਵਿੱਚ ਇੱਕ ਜਿਹੜਾ ਨਗਰ ਕੀਰਤਨ ਹੈ ਉਹ ਸ਼੍ਰੀ ਨਗਰ 18 ਤਰੀਕ ਨੂੰ 18 ਨਵੰਬਰ ਨੂੰ ਗੁਰਦੁਆਰਾ ਛੱਤੀ ਪਾਤਸ਼ਾਹੀ ਕਿਉਂਕਿ ਉੱਥੇ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਉਸ ਨੂੰ 6ਵੇਂ ਪਾਤਸ਼ਾਹ ਦੇ ਸਥਾਨ ਨੂੰ ਗੁਰਦੁਆਰਾ ਛੱਤੀ ਪਾਤਸ਼ਾਹੀ ਦੇ ਨਾਮ ਤੋਂ ਜਾਣਿਆ ਜਾਂਦਾ ਉੱਥੇ ਪਹਿਲਾ ਨਗਰ ਉੱਥੇ ਸਮਾਗਮ ਹੋਣਗੇ ਤੇ ਉਹ 19 ਤਰੀਕ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਨਗਰ ਕੀਰਤਨ ਜਿਹੜਾ ਹੈ ਉਸ ਦਾ ਉੱਥੋਂ ਸ਼ੁਰੂਆਤ ਹੋਗੀ ਉਹ ਤੇ ਤਿੰਨ ਜਿਹੜੇ ਆ ਬਾਕੀ ਪੰਜਾਬ ਦੇ ਹਿੱਸਿਆਂ 'ਚ ਇੱਕ ਆਜਾ ਦਮਾ ਬਾਂ ਕਿਉਂਕਿ ਦੋ ਮਾਲਵੇ ਤੋਂ ਇੱਕ ਫਰੀਦਕੋਟ ਤੇ ਇੱਕ ਮਠੇਡਰ ਚਾਰੋਂ ਜਿਹੜੀ ਨਗਰ ਕੀਰਤਨ ਹੈ ਉਹ 22 ਤਰੀਕ ਸ਼ਾਮੀ ਸ਼੍ਰੀ ਨਗਪੁਰ ਸਾਹਿਬ ਪਹੁੰਚਣਗੇ ਤੇ ਮਿਤੀ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਨ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਪੰਜਾਬ ਸਰਕਾਰ ਇਹਨਾਂ ਸਮਾਗਮਾਂ ਦੀ ਰਸਮੀ ਤੌਰ ਤੇ ਸ਼ੁਭਕਾਮਨਾ ਕਰੂਗੀ ਤੇ ਮਿਤੀ 25 ਤਰੀਕ ਨੂੰ ਦਿੱਲੀ ਵਿਖੇ ਸ਼ਾਮ ਨੂੰ ਗੁਰਦੁਆਰਾ ਰਕਾਬਗੰਨ ਸਾਹਿਬ ਵਿਖੇ ਇੱਕ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ 18 ਨਵੰਬਰ ਤੱਕ ਜਿੰਨੇ ਵੀ 23 ਜ਼ਿਲ੍ਹੇ ਆ ਪੰਜਾਬ ਦੇ ਉਨਾ ਸਾਰੇ ਜਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਨੌਵੇਂ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਧਿਆਲ ਜੀ ਦੇ ਜੀਵਨ ਦੇ ਉੱਤੇ ਜਿਹੜਾ ਹੈ ਉਹ ਜਿਹੜੇ ਹੋਣਗੇ 130 ਚਰਨਸ਼ੋਪਰਾਪਤ ਸਥਾਨ ਹੈ ਜੋ ਨੌਵੇਂ ਪਾਤਸ਼ਾਹ ਦੇ ਉਹਨਾਂ ਸਾਰੇ ਰਸਾਨਾਂ ਦੇ ਉੱਤੇ ਵੀ ਨਗਰ ਕੀ ਉਧਰੇ ਕੀਰਤਨ ਦਰਬਾਰ ਹੋਣਗੇ ਤੇ 23 24 25 ਨੂੰ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਤੇ ਸਾਡਾ ਇਹ ਅਨੁਮਾਨ ਹੈ ਕਿ ਪੂਰੇ ਵਿਸ਼ ਤੋਂ 1 ਕਰੋੜ ਤੋਂ ਵੱਧ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਹੈ ਆਉਗੇ 23 ਤਰੀਕ ਨੂੰ ਸਵੇਰੇ 10 ਵਜੇ ਖੰਡਪਟ ਸਾਹਿਬ ਦਾ ਰੰ ਕਰਕੇ ਉਸ ਤੋਂ ਬਾਅਦ ਇੱਕ ਸਰਬਤ ਦਾ ਜਿਹੜੀ ਆ ਸਰਬ ਧਰਮ ਸੰਮੇਲਨ ਸਾਰੇ ਧਰਮਾਂ ਦੇ ਜਿਹੜੇ ਸਾਧੂ ਸੰਤ ਮਹਾਪੁਰਖ ਹੈ ਉਹ ਆਣਗੇ ਅੱਜ ਸਾਡਾ ਜਿਹੜਾ ਰਿਲੀਜੀਅਸ ਪੈਨਲ ਸੀਐਮ ਸਾਹਿਬ ਨੇ ਪ੍ਰੂਫ ਕੀਤਾ ਇਹਨਾਂ ਦੀ ਰਹਿਨਮਾਈ ਇਹਨਾਂ ਨੇ ਬਹੁਤ ਸਾਰੇ ਦੱਸਿਆ ਕਿ ਆ ਆਪਾਂ ਹੋਰ ਸੁਧਾਰ ਕਰਨ ਦੀ ਲੋੜ ਹੈ ਇੱਥੇ ਆ ਜਿਹੜਾ ਹੈ ਮर्यादा ਦੇ ਵਿੱਚ ਹੋਰ ਆਪਾਂ ਰੱਖ ਕੇ ਤੇ ਜੋ ਜੋ ਇਥੋਂ ਡਾਇਰੈਕਸ਼ਨਾਂ ਬੇਲੀਆਂ ਸਾਡੇ ਸੰਤਾਂ ਮਹਾਪੁਰਖਾਂ ਕੋ ਕਰ ਰਹੇ ਹਨ ਤੇ ਤਿੰਨੋਂ ਦਿਨ ਅਲੰਪੋ ਸਾਹਿਬ ਪਹਿਲਾ ਡਰੋਨ ਸ਼ੋ ਹੋਊਗਾ ਪੰਜਾਬ ਦਾ ਪਹਿਲਾ ਡਰੋਨ ਸ਼ੋ ਹੋਊਗਾ ਗੁਰੂ ਸਾਹਿਬ ਦੇ ਜੀਵਨ ਤੇ ਸ਼ਹਾਦਤ ਦੇ ਉੱਤੇ 23 24 25 ਨੂੰ ਜੇ ਸ਼ਾਮੀ ਜਿਹੜਾ ਕੀਰਤਨ ਦਰਬਾਰ ਹੋਣਗੇ 24 ਤਰੀਕ ਨੂੰ ਇੱਕ ਨਗਰ ਕੀਰਤਨ ਕੀਰਪੁਰ ਸਾਬ ਤੋਂ ਲੈ ਕੇ ਗੁਰਦੁਆਰਾ ਸੀਸਗੰਨ ਸਾਬ ਤੱਕ ਹੋ ਰਿਹਾ ਹੋਗਾ ਉਸ 24 ਤਰੀਕ ਨੂੰ ਜਿਹੜਾ ਇਸ ਤੋਂ ਇਲਾਵਾ ਐਗਜ਼ੀਬਿਸ਼ਨਾਂ ਚੱਲਣਗੀਆਂ ਵਿਰਾਸਤੇ ਖਾਲਸਾ ਦੇ ਵਿੱਚ ਤੇ 24 ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਨਾਲ ਸਪੀਕਰ ਸਾਹਿਬ ਨਾਲ ਗੱਲ ਚੱਲਦੀ ਹੈ ਵਿਧਾਨ ਸਭਾ ਸਕੱਤਰਤ ਨਾਲ ਗੱਲ ਚੱਲ ਰਹੀ ਹੈ ਤੇ ਤਿਆਰੀਆਂ 'ਚ ਅਸੀਂ ਲੱਗੇ ਹੋਏ ਹਾਂ कि पहली बार ही होगा पंजाब दी विधानसभा विधानसभा ਤੋਂ ਉੱਠ ਕੇ શ્રી ਅਨੰਦਪੁਰ ਸਾਹਿਬ ਵਿਖੇ ਲੱਗੂਗੀ ਉਹਦੀ ਸਾਡੀ ਇਹ दिली ਇੱਛਾ ਹੈ ਸਾਡੀ ਕੋਸ਼ਿਸ਼ ਹੈ ਉਸ ਦਿਨ 24 ਤਰੀਕ ਨੂੰ ਵਿਧਾਨ ਸਭਾ ਸੈਸ਼ਨ ਹੋਊਗਾ શ્રી ਅਨੰਦਪੁਰ ਸਾਹਿਬ ਵਿਖੇ ਤੇ ਸ਼ਾਮੀ ਫੇਰ ਦੂਨਸ਼ੋ ਹੋਊਗਾ ਸ਼ਾਮੀ ਫੇਰ ਕੀਰਤਨ ਬਾਅਦ ਤੇ 25 ਤਰੀਕ ਨੂੰ ਅਖੰਡ ਪਾਠ ਦਾ ਪ੍ਰੋਗਰਾਮ ਹੋਊਗਾ ਉਸ ਤੋਂ ਪ੍ਰੰਤ ਜਿਹੜਾ ਹੈ ਗੁਰੂ ਸਾਹਿਬ ਦੀ ਨਵੀਂ ਪਾਠ ਸ਼੍ਰੀ ਬਾਣੀ ਦਾ ਜਿਹੜਾ ਹੈ ਰਸ ਪੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਭਲਾ ਜਿਹੜੀ ਇਕੱਤਰਤਾ ਹੋਊਗੀ ਜਿਹਦੇ ਤੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਵੀ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਗੇ ਤੇ ਉਸ ਦਿਨ ਸਾਢੇ 3 ਲੱਖ ਜਿਹੜੇ ਪੌਦੇ ਆ ਉਹ ਪੂਰੇ ਪੰਜਾਬ 'ਚ ਲੱਗਣਗੇ ਤੇ ਸਾਡੇ ਸਿਹਤ ਮੰਤਰੀ ਵੱਲੋਂ ਜਿਹੜੇ ਹੈ ਸਾਰੀ ਸੰਗਤ ਨੂੰ ਸੌਂਹ ਜਿਹੜੀ ਹੈ ਇੱਕ ਪਲੇਜ organ donation ਦੀ ਜਿਹੜੀ ਹੈ ਉਹ ਹੋਊਗੀ ਤੇ ਸ਼ਾਮੀ ਫੇਅਰ ਜਿਹੜਾ ਹੈ ਉੱਥੇ ਡਰੋਨ ਸ਼ੋ ਹੋਊਗਾ ਅਨੰਦਪੁਰ ਸਾਹਿਬ ਵਿਖੇ ਇਸ ਤੋਂ ਲਾਵਾ ਮਿਸ਼ਾਲ ਦੀ ਲਾਈਟਨਿੰਗ ਅਨੰਦਪੁਰ ਸਾਹਿਬ ਦੇ ਵਿਖੇ ਤਿਆਰੀਆਂ ਸੜਕਾਂ ਸਾਰੀ ਉੱਤੇ ਕੰਮ ਤੇ ਲੱਗੇ ਹੋ ਰਹੇ ਆ ਚਾਰ ਜਿਹੜੇ ਪ੍ਰਮੁੱਖ ਸ਼ਹਿਰ ਹੈ ਉਹਨਾਂ ਨੂੰ ਵੀ ਜਿਹੜਾ ਉੱਥੇ ਵੀ ਮਿਸ਼ਾਲਾ ਲੱਗਣਗੇ ਉੱਥੇ ਵੀ ਵੱਡੇ ਸਮਾਗਮ ਹੋਣਗੇ ਜਿਦੇ ਵਿੱਚ ਅੰਮ੍ਰਿਤਸਰ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਬਾਬਾ ਬਾਬਾ ਕਾਲਾ ਜਿੱਥੇ 26 ਸਾਲ 9 ਮਹੀਨੇ 13 ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ ਅਨੰਦਪੁਰ ਸਾਹਿਬ ਦਾ ਸ਼ਹਿਰੀ ਹੁਣੀ ਬਸਾਇਆ ਉੱਥੋਂ ਹੀ ਗੁਰੂ ਸਾਹਿਬ ਚੱਲ ਕੇ ਦਿੱਲੀ ਨੂੰ ਚਾਲੇ ਪਏ ਉੱਥੇ ਹੀ ਉਹਨਾਂ ਦੇ ਸੀਸ ਦਾ ਜਿਹੜਾ ਹੈ ਸੰਸਕਾਰ ਹੋਇਆ ਤੇ ਖੁਦ ਜ਼ਮੀਨ ਲੈ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਸ਼ਹਿਰ ਬਸਾਇਆ ਸੀ ਤੇ ਚੌਥਾ ਪਟਿਆਲਾ ਇੱਥੇ ਵੱਡੇ ਸਮਾਗਮ ਹੋਣਗੇ ਤੇ 5 ਤਰੀਕ ਨੂੰ ਪਰਸੋਂ ਆਪ ਸਭ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੈਰੀ ਸਟ੍ਰੀਟ ਸਪੀਡ ਅਨੰਦਪੁਰ ਸਾਹਿਬ ਵਿਖੇ ਜਿਹੜੀ ਹੈ ਉਹਦਾ ਨੀ ਪੱਥਰ ਮਾਣਯੋਗ ਮੁੱਖ ਮੰਤਰੀ ਸਾਹਿਬ ਪਰਸੋਂ ਰੱਖਣਗੇ ਤੇ ਸਾਡੇ ਸਾਰੇ ਸਾਧੂ ਸੰਤ ਪਾਪੁਰਖ ਵੀ ਉੱਤੇ ਹੋਣਗੇ ਤੇ ਇਹ ਸਾਰੇ ਸਮਾਗਮ ਇਸ ਦੇ ਨਾਲ ਹੀ ਇੱਕ ਬਹੁਤ ਟੈਂਟ ਸਿਟੀ ਉਹਦਾ ਟੈਂਡਰ ਹੋ ਚੁੱਕਿਆ ਸਾਡੀ ਕੋਸ਼ਿਸ਼ ਹੈ ਕਿ ਇੱਕ ਵਰਲਡ ਕਲਾਸ ਟੈਂਟ ਸਿਟੀ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ 19 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਜਿਹੜੀ ਹੈ ਉਹ ਕਰ ਰਹੇ ਹਾਂ ਐਸਡੀਪੀਸੀ ਨੇ ਸਾਨੂੰ ਕਿਹਾ ਸੀ ਕਿ 3 ਦਿਨ ਹੋਰ ਵਧਾ ਦਿਓ ਤਾਂ ਉਹ 3 ਨਵੰਬਰ ਤੱਕ ਜਿਹੜਾ ਹੈ ਐਸਡੀਪੀਸੀ ਦੀ ਬੇਨਤੀ ਇਹਨਾਂ ਦਾ ਸਾਹਿਬ ਸੀਐਮ ਸਾਹਿਬ ਨੇ ਕਿਹਾ ਜੋ ਵੀ ਹਰ ਜੋ ਵੀ ਹਰ ਪੱਖੋਂ ਇਸ ਸਾਂਝੇ ਤੌਰ ਤੇ ਸਮਾਗਮ ਮਨਾਣੇ ਕਿ ਉਸ ਨੂੰ 3 ਨਵੰਬਰ ਤੱਕ ਐਕਸਟੈਂਡ ਕਰਤਾ ਟੈਂਸਿਟੀ ਵੀ ਹੈ 30 ਤੋਂ ਲਾਵਾ ਜਿਹੜਾ ਹੈ 350 ਸਾਲਾ ਗੁਰਦਾ ਗੱਦੀ ਦਿਵਸ ਦਸ਼ਮੇਸ਼ ਕੀਤਾ ਦਾ ਉਹ ਵੀ 23 ਨਵੰਬਰ ਨੂੰ ਆ ਰਹੇ ਉਸ ਦੀਆਂ ਵੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਤੇ ਪੂਰੇ ਸਮਾਗਮ ਤੇ 6 ਤਰੀਕ ਨੂੰ ਦੁਬਾਰਾ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਰਿਲੀਜੀਅਸ ਪੈਨਲ ਨੂੰ ਵੀ ਮਿਲਣਗੇ ਹੋਰ ਇਸ ਤੋਂ ਇਲਾਵਾ ਫਿਰ ਉਸ ਤੋਂ ਬਾਅਦ ਅਗਲੇ ਹਫਤੇ ਪੂਰੇ ਪੰਜਾਬ ਦੇ ਸਾਧੂ ਸੰਤਾਂ ਮਹਾਪੁਰਖਾਂ ਨੂੰ ਵੀ ਮਿਲਣਗੇ ਤੇ ਜੋ-ਜੋ ਆਦੇਸ਼ ਸਾਡੇ ਵੱਲੋਂ ਜੋ ਇਹ ਸਾਡੇ ਸਾਧੂ ਸੰਤ ਮਹਾਪੁਰਖ ਨੇ ਇਹਨਾਂ ਵੱਲੋਂ ਆਊਗਾ ਪੰਜਾਬ ਸਰਕਾਰ ਉਸ ਦੇ ਉੱਤੇ ਇਨ ਬਿਨ ਤੇ ਨਿੱਜੀ ਤੌਰ ਦੇ ਉਤੇ ਮੈਂ ਆਪਣਾ ਸੁਭਾਗੇ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਈ ਸਾਡੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਦੀ ਡਿਊਟੀ ਲਈ ਤੇ ਅਨੰਦਪੁਰ ਸਾਹਿਬ ਹਲਕੇ ਦੀ ਨਿਮਾਇੰਦਗੀ ਕਰਨਾ ਇਸ ਤੋਂ ਵੱਧਾ ਕੋਈ ਵੀ ਮੈਂ ਨਹੀਂ ਸਮਝਦਾ ਕੋਈ ਖਿਤਾਬ ਹੋ ਸਕਦਾ ਗੁਰੂ ਸਾਹਿਬ ਨੇ ਨਹੀਂ ਬਖਸ਼ਿਸ਼ ਕੀਤੀ ਹੈ ਇਹ ਸਾਡੇ ਵੱਡੇ ਭਾਗ ਨੇ ਕਿ 350 ਸਾਲ ਦੇ ਵਕਤ ਸਾਨੂੰ ਇਹ ਸੇਵਾ ਕਰਨ ਦਾ ਤੇ ਇੱਕ ਨਮਾਣਾ ਸਿੱਖ ਹੋ ਕੇ ਇੱਕ ਸੇਵਾਦਾਰ ਹੋ ਕੇ ਜੋ ਜੋ ਹੁਕਮ ਸਾਡੇ ਸੰਤਾਂ ਮਹਾਂਪੁਰਖਾਂ ਵੱਲੋਂ ਹੋਗਾ ਤੇ ਸੰਗਤ ਦੀ ਸਹੂਲਤ ਦੇ ਲਈ ਅਚੈ ਦਿਨ ਰਾਤ ਜਾਗਣਾ ਪਵੇ ਹਰ ਉਹ ਸੰਭਵ ਕੋਸ਼ਿਸ਼ ਕਰਾਂਗੇ ਕਿ ਆਪ ਸਭ ਨੂੰ ਬੇਨਤੀ ਹੈ ਜਿਵੇਂ ਬਾਬਾ ਜੀ ਸੰਕਲਾਬਤਾ ਹਰ ਸਿੰਘ ਨੇ ਕਿਹਾ ਕਿ ਮੀਡੀਆ ਦੇ ਵੀ ਸਾਥ ਦੀ ਲੋੜ ਹੈ ਤਾਂ ਕਿ ਆਪਾਂ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਪ੍ਰਚਾਰੀਏ ਤੇ ਵੱਤ ਤੋਂ ਵੱਤ ਸੰਗਤਨਾਂ ਨੂੰ ਪੁਰਸਾ ਬਾਵੇ ਵੱਖ-ਵੱਖ ਸਾਨਾ ਦੇ ਆਵੇ ਤੇ ਆਪਾਂ ਸਾਰੇ ਗੁਰੂ ਸਾਹਿਬ ਦੀ ਖੁਸ਼ੀਆਂ ਬਣਾਵੇਗਾ ਸਭ